ਸਿਉਣਾ ਸੀਗਾ, 80-90 ਹਜ਼ਾਰ ਰੁਪਈਆ ਸੀਗਾ, ਉਹ ਲੈ ਗਏ ਜੀ। ਬਸ ਕੁਛ ਨਹੀਂ ਰਿਹਾ ਸਾਡੇ ਕੋਲ ਤਾਂ, ਹੁਣ ਸਬਜ਼ੀ ਲਿਆਉਣ ਨੂੰ ਵੀ ਪੈਸਾ ਹੈ ਨਹੀਂ ਜੀ। ਲਓ।
ਅਸੀਂ ਤਾਂ ਬਰਬਾਦ ਹੀ ਹੋ ਗਏ ਜੀ, ਸਾਰਾ ਕੁਝ ਲੁੱਟ ਕੇ ਲੈ ਗਏ। ਪਿੱਛੇ ਦੀ ਆ ਕੇ ਉਹ ਆਪਣਾ ਵਿੰਡੋ ਦੀਆਂ ਅੰਗਲੈਰ ਨਾਲ ਕੱਟੀਆਂ ਉਹਨਾਂ ਨੇ, ਕਟਰ ਨਾਲ, ਪਤਾ ਨਹੀਂ ਕੀ ਤੇਜ਼ ਹਥਿਆਰ ਨਾਲ ਕੱਟ ਕੇ ਅੰਦਰ ਵੜੇ ਆ ਜੀ। ਉਹ ਅੰਦਰੋਂ ਵੜ ਕੇ ਸਾਰਾ ਕੁਝ ਅਲਮਾਰੀ ਚੋਂ ਜੋ ਵੀ ਸਾਡੀ ਅੱਜ ਤੱਕ ਕਮਾਈ ਵੀ ਸੀਗੀ, ਪੈਸਾ ਤੇ ਆਪਣਾ ਸੋਨਾ ਜੀ, ਉਹ ਸਾਰਾ ਕੁਝ ਲੈ ਗਏ ਚੱਕ ਕੇ।
ਸੋਚਿਆ ਜੀ, ਬਹੁਤ ਸੋਚਿਆ ਸੀ ਵੀ ਇੱਥੇ ਵਰਤ ਲਾਂਗੇ, ਕੋਈ ਔਖੀ ਘੜੀ ਦੁੱਖ ਦੀ ਆ ਜਾਂਦੀ ਆ ਕੋਈ, ਅਸੀਂ ਉੱਥੇ ਵਰਤ ਲਾਂਗੇ। ਵੀ ਬਜ਼ੁਰਗ ਸਾਡੇ ਢਿੱਲੇ ਹੀ ਰਹਿੰਦੇ ਆ, ਜਿਹੜਾ ਪਹਿਲਾਂ ਸੀ ਸਾਡੇ ਕੋਲੇ ਕੁਛ ਸੀ, ਇਹਦੇ ਤੇ ਲਾ ਚੁੱਕੇ, ਵੀ ਜੇ ਕੋਈ ਸਾਡੇ ਤੇ ਮੁਸੀਬਤ ਫੇਰ ਆ ਗਈ, ਅਸੀਂ ਵਰਤ ਸਕਦੇ ਹਾਂ।
ਸ਼ੂਗਰ ਮੈਨੂੰ ਆ ਜੀ, ਕੈਂਸਰ ਦੀ ਦਵਾਈ ਮੈਂ ਲੈਣਾ ਜੀ, ਟੈਨਸ਼ਨ ਮੇਰੇ ਮਨ ਤੇ ਰਹਿੰਦੀ ਆ ਜੀ। ਆਹ ਹੋਰ ਵੱਧ ਗਈ ਟੈਨਸ਼ਨ ਜੀ, ਮੈਂ ਤਾਂ ਕਮਲਾ ਹੋਇਆ ਪਿਆ, ਮੈਂ ਕੀ ਕਰਾਂ, ਮੈਂ ਤਾਂ ਕਮਲਾ ਹੋਇਆ ਪਿਆ।
ਜਿਹੜੇ ਇਹ ਚੋਰ ਚੋਰੀ ਕਰਦੇ ਆ, ਸਾਰੇ ਨਸ਼ੇ ਵਾਲੇ ਆ। ਇਹ ਚੋਰੀਆਂ ਕਰਕੇ ਘਰਾਂ ਚੋਂ ਮੁੜ ਕੇ ਨਸ਼ਾ ਖਰੀਦਦੇ ਆ। ਜਸ ਨਸ਼ੇ ਦੇ ਪੁਲਿਸ ਕੁਛ ਕਰਦੀ ਨਹੀਂ, ਨਸ਼ੇ ਵਾਲਿਆਂ ਤੋਂ ਡਰਦੀ ਆ ਪੁਲਿਸ ਵੀ ਇਹ ਜੇ ਸਾਡੇ ਕੋਈ ਮਰ ਗਿਆ ਕਿ ਸਾਡੇ ਗਲ ਪੈਣਗੇ।
ਪਿੰਡ ਭੁੱਚੋ ਕਲਾਂ ਦੇ ਵਿੱਚ ਆ ਇਸ ਵੇਲੇ, ਤੇ ਗੱਲ ਉਹ ਆ ਕਿ ਚੋਰ ਚੁਸਤ ਨੇ, ਪੁਲਿਸ ਜਿਹੜੀ ਆ ਉਹ ਸੁਸਤ ਆ। ਕਿਉਂਕਿ ਪਿਛਲੇ 10 ਦਿਨਾਂ ਦੇ ਵਿੱਚ ਜੇ ਇਸ ਪਿੰਡ ਦੀ ਗੱਲ ਕਰਾਂ, ਪਿਛਲੇ 10 ਦਿਨਾਂ ਦੇ ਵਿੱਚ 3 ਚੋਰੀਆਂ ਇਸ ਪਿੰਡ ਦੇ ਵਿੱਚ ਹੋਈਆਂ ਨੇ। ਤੇ ਜਿਹੜੀ ਵਾਰਦਾਤ ਜਿਸ ਘਰ ਦੇ ਵਿੱਚ ਅਸੀਂ ਖੜੇ ਆ, ਇਸ ਘਰ ਦੇ ਵਿੱਚ ਜਿਹੜੀ ਹੈਗੀ ਆ ਉਹ ਹੋਈ ਆ। ਇਹ ਲਾਓ ਕਿ ਪੂਰੇ ਦਾ ਪੂਰਾ ਘਰ ਹੀ ਮੁੱਦਾ ਵੱਜ ਗਿਆ, ਕਿਉਂਕਿ 4 ਤੋਲੇ ਸੋਨਾ ਹੁੰਦਾ, 5 ਤੋਲੇ ਸੋਨਾ ਹੁੰਦਾ, 10 ਤੋਲੇ ਸੋਨਾ, ਜਿੰਨਾ ਵੀ ਸੋਨਾ ਜਿਹੜਾ ਹੈਗਾ ਹੁੰਦਾ ਉਹ ਸਰਮਾਇਆ ਹੀ ਹੁੰਦਾ ਕਿ ਭਾਈ ਜ਼ਿੰਦਗੀ ਭਰ ਚੱਲਦਾ ਹੈ। ਪਰ ਇਸ ਪਰਿਵਾਰ ਦਾ ਸਾਰੇ ਦਾ ਸਾਰਾ ਸੋਨਾ ਜਿਹੜਾ ਹੈਗਾ ਉਹ ਚੋਰ ਆਉਂਦੇ ਨੇ ਤੇ ਲੁੱਟ ਕੇ ਲੈ ਜਾਂਦੇ ਨੇ। ਕਿਸ ਤਰ੍ਹਾਂ ਦੇ ਨਾਲ ਬੇਖੌਫ ਚੋਰ ਹੋਣਗੇ, ਪੂਰਾ ਪਰਿਵਾਰ ਸੁੱਤਾ ਪਿਆ ਹੁੰਦਾ ਆ, ਉਸ ਦੇ ਦੌਰਾਨ ਹੀ ਚੋਰਾਂ ਦੇ ਵੱਲੋਂ ਜਿਹੜਾ ਹੈਗਾ ਉਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਪਰਿਵਾਰ ਮੇਰੇ ਨਾਲ ਆ, ਪਰਿਵਾਰ ਤੋਂ ਸਾਰੀ ਕਹਾਣੀ ਜਾਣਾਂਗੇ। ਮਾਤਾ ਜੀ, ਕੀ ਹੁੰਦਾ ਆ ਸਾਰੀ ਜਿਹੜੀ ਘਟਨਾ ਹੈ ਕਿਵੇਂ ਵਾਪਰਦੀ ਹੈ?
ਘਟਨਾ ਜੀ, ਅਸੀਂ ਉਰਲੇ ਪਾਸੇ ਪਏ ਸੀਗੇ, ਉਹ ਲੋਬੀ ਦੇ ਵਿੱਚ ਦੀ ਉੱਲਾ ਬਾਰ ਡਾਤਾ ਸੀ, ਪਰਲੇ ਪਾਸੇ ਦੋਨੇ ਕੁੰਡੀਆਂ ਲੱਗੀਆਂ ਤੇ ਅਸੀਂ ਉਰਲੇ ਕਮਰੇ 'ਚ ਪਏ ਸੀ, ਨਾਲੇ ਮੇਰੇ ਬੇਟਾ ਨਾਲੇ ਪੋਤਾ, ਨੌ ਰਾਣੀ ਹੈਗੀ ਸੀ, ਤੇ ਬਜ਼ੁਰਗ ਸਾਡੇ ਘਰ ਦੇ ਇੱਥੇ ਪੋਰਚ 'ਚ ਪਏ ਸੀ। ਦੂਜੇ ਕਮਰੇ ਵਿੱਚ ਦੀ ਆਏ ਆ ਗਰਿੱਲਾਂ ਤੋੜ ਕੇ, ਉੱਥੋਂ ਦੀ ਆ ਕੇ ਉਹਨਾਂ ਨੇ ਜੀ ਨਮਾਰੀ ਦੇ ਲੋਕ ਤੋੜੇ ਆ। ਤੋੜ ਕੇ ਨਮਾਰੀ ਦੇ ਲੋਕ ਉਹਦੇ 'ਚ 12 10 12 ਤੋਲੇ 12 ਤੋਲੇ ਸੋਨੇ ਦੇ ਸੀ, ਉਹ ਸਾਰੇ ਚੱਕ ਕੇ ਤੇ ਵਗ ਗਏ। ਦੂਸਰੇ ਬਾਰ 'ਚ ਜਿਹੜੇ ਕਮਰੇ 'ਚ ਅਸੀਂ ਪਏ ਆਂ, ਏਸੀ ਲੱਗਿਆ ਹੋਇਆ, ਉਹਦੇ ਮੂਹਰੇ ਸਿਲੰਡਰ ਚੱਕ ਕੇ ਬਾਹਰਲੇ ਪਾਸੇ ਸਿਲੰਡਰ ਲਾ ਗਏ ਜੀ।
ਬਾਹਰਲੇ ਪਾਸੇ ਸਿਲੰਡਰ ਲਾ ਗਏ,
ਬਾਹਰਲੇ ਪਾਸੇ ਵੀ ਖੋਲ ਨਾ ਸਕਣ, ਵੀ ਬਾਹਰਲੇ ਪਾਸੇ ਗੇਟ ਲਾਤੇ, ਵੀ ਜੇ ਕੋਈ ਸਾਡਾ ਖੜਕਾ ਸੁਣਿਆ ਵੀ ਇਹ ਖੜਕਾ ਸੁਣ ਕੇ ਬਾਹਰ ਖੋਲਣਗੇ, ਵੀ ਖੁੱਲੇ ਨਾ। ਉਸ ਪਾਸੇ ਜੀ ਸਿਲੰਡਰ ਮੂਹਰੇ ਲਾ ਕੇ, ਵਿਹੜੇ 'ਚ ਪਏ ਸੀ ਸਾਡੇ 2 ਸਿਲੰਡਰ ਭਰੇ, ਉਹ ਮੂਹਰੇ ਲਾ ਗਏ ਉਹਦੇ।
ਤੁਹਾਨੂੰ ਪਤਾ ਨਹੀਂ ਕਿਸੇ ਨੂੰ ਕੋਈ, ਤੁਹਾਨੂੰ ਭਿਣਕ ਨਹੀਂ?
ਕੋਈ ਪਤਾ ਨਹੀਂ ਲੱਗਿਆ। ਜੇ ਸਾਨੂੰ ਪਤਾ ਲੱਗਦਾ ਜੀ, ਬੇਟਾ ਤੇ ਮੈਂ ਹੀ ਸੀ ਬਸ ਦੋਨੇ, ਇਹਨਾਂ ਤੋਂ ਕੋਈ ਕੁਛ ਹੁੰਦਾ ਨਹੀਂਗਾ, ਬਜ਼ੁਰਗ ਹੈ। ਆਹ ਦੇਖੋ ਬਾਂਹ ਦੇ ਉਹ ਹੈਗੇ ਆ, ਹਾਂ ਜੀ, 80-90 ਹਜ਼ਾਰ ਰੁਪਈਆ ਸੀ।
ਨਗਦੀ ਵੀ ਸੀ?
ਨਗਦ ਸੀ ਜੀ 80-90 ਹਜ਼ਾਰ ਰੁਪਈਆ, 12 ਤੋਲੇ ਸੋਨੇ।
ਇਹ ਤਾਂ ਇੰਜ ਨਹੀਂ ਲੱਗਦਾ ਵੀ ਜਿਵੇਂ ਕਿਸੇ ਨੂੰ ਪਤਾ ਹੀ ਹੁੰਦਾ ਪਹਿਲਾਂ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਕਮਰੇ 'ਚ ਅਸੀਂ ਪਏ ਸੀ ਉਹਦੇ ਵਿੱਚ ਨਹੀਂ ਕੋਈ ਆਇਆ, ਜਿਹੜੇ ਵਿੱਚ ਤੁਹਾਡੀ ਸੇਫ ਪਈ ਆ, ਜਿਹਦੇ ਵਿੱਚ ਤੁਹਾਡਾ ਪੂਰਾ ਸੋਨਾ ਪਿਆ, ਉੱਥੋਂ ਆ ਕੇ ਉਹੀ ਪੱਟਦੇ ਆ, ਉਹੀ ਲੈ ਕੇ
ਉਹੀ ਪੱਟਦੇ ਆ ਜੀ, ਉਹੀ ਪੱਟਦੇ ਆ। ਉਰਲੇ ਬਾਹਰ ਨਹੀਂ ਆਏ, ਮੂਹਰਲੇ ਗੇਟ ਪਿਛਲੇ ਪਾਸੇ ਜੀ ਕੰਧਾਂ ਉੱਤੇ ਆਏ, ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ।
ਕੰਧਾਂ ਹੁੰਦੀਆਂ। ਤੇ ਜਿਵੇਂ ਮੈਂ ਗੱਲ ਕਰੀ ਆ ਵੀ ਸੋਨਾ, ਇਹ ਤਾਂ ਇਹ ਹੁੰਦਾ ਵੀ ਸਾਰੀ ਉਮਰ ਦਾ ਕਮਾਇਆ ਹੁੰਦਾ, 12 ਤੋਲੇ ਸੋਨਾ ਕਿਹੜਾ ਥੋੜਾ ਮੋਟਾ 80,000 ਨੂੰ ਹੁਣ ਹੋਇਆ।
ਥੋੜਾ ਜੀ, ਸਾਰੀ ਉਮਰ ਦੀ ਕਮਾਈ ਸੀ ਸਾਡੀ, ਸਾਰੀ ਉਮਰ ਦੀ ਕਮਾਈ ਥੋੜਾ ਬਹੁਤਾ ਕਰ ਕਰਕੇ ਆਹ ਅਸੀਂ ਦੋਤੇ ਦੋਤੀਆਂ ਵਿਆਹੁਣੀਆਂ ਐ, ਉੱਥੇ ਕਰ ਦਿਆਂਗੇ ਕਰਜ਼ ਪੂਰੀ। ਇਹ ਰਿਟਾਇਰਮੈਂਟ ਹੋਏ ਸੀ, ਆਹ ਸਾਡੇ ਪੋਤਾ ਪੋਤੀ ਅਸੀਂ ਉੱਥੇ ਕਰਜ਼ ਪੂਰੀ ਕਰਾਂਗੇ। ਸਾਨੂੰ ਕਹਾ ਅੱਗੇ ਜ਼ਿੰਦਗੀ 'ਚ ਕੁਛ ਬਣਾਉਣਾ ਨਾ ਪਵੇ। ਸਾਡੇ ਬੇਟਾ ਇਕੱਲਾ ਹੈ ਵੀ ਬੇਟਾ ਸਾਡਾ ਆਪਦੀ ਮਿਹਨਤ ਕਰਦਾ ਥੋੜੀ ਘਣੀ, ਵੀ ਚੱਲ ਅਸੀਂ ਬਣਾ ਲਏ, ਇਹਨਾਂ ਦੇ ਡੈਡੀ ਨੇ ਕਮਾਇਆ ਜਿਹੜਾ, ਅਸੀਂ ਜੀ ਐਂ ਬਣਾ ਬਣਾ ਕੇ ਫੂਈ ਫੂਈ ਬਣਾ ਕੇ ਰੱਖਿਆ ਸੀ।
ਇਹ ਤਾਂ ਫਿਰ ਹੁਣ ਘਰ ਮੁੱਦਾ ਵੱਜਣ ਵਾਲਾ ਕੰਮ।
ਘਰ ਮੁੱਦਾ ਵੱਜ ਗਿਆ ਜੀ। ਹੁਣ ਸਾਨੂੰ ਜੀ ਕੋਈ ਪਤਾ ਨਹੀਂ ਲੱਗਦਾ ਅਸੀਂ ਕੀ ਕਰਗੇ, ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਗੀ ਵੀ ਸਾਨੂੰ ਸਾਡੇ ਸਾਣ ਮਾਰੇ ਪਏ ਵੀ ਅਸੀਂ ਕੀ ਕਰਗੇ ਤੇ ਕੀ ਨਾ ਕਰਗੇ।
ਕਿਉਂਕਿ ਸੌ ਕੁਝ ਸੋਚਿਆ ਹੁੰਦਾ ਵੀ ਆਹ ਸੋਨੇ ਨਾਲ ਇੱਥੇ ਵਰਤਾਂਗੇ, ਇੱਥੇ ਵਰਤਾਂਗੇ, ਉਹ ਸਭ।
ਸੋਚਿਆ ਜੀ, ਬਹੁਤ ਸੋਚਿਆ ਸੀ ਵੀ ਇੱਥੇ ਵਰਤ ਲਾਂਗੇ, ਕੋਈ ਔਖੀ ਘੜੀ ਦੁੱਖ ਦੀ ਆ ਜਾਂਦੀ ਹੈ ਕੋਈ, ਅਸੀਂ ਉੱਥੇ ਵਰਤ ਲਾਂਗੇ। ਵੀ ਬਜ਼ੁਰਗ ਸਾਡੇ ਢਿੱਲੇ ਹੀ ਰਹਿੰਦੇ ਆ, ਜਿਹੜਾ ਪਹਿਲਾਂ ਸੀ ਸਾਡੇ ਕੋਲੇ ਕੁਛ ਸੀ ਇਹਦੇ ਤੇ ਲਾ ਚੁੱਕੇ, ਡਾਕਟਰਾਂ ਚ ਲਾ ਚੁੱਕੇ। ਹੁਣ ਸਾਨੂੰ ਐ ਸੀ ਵੀ ਕੋਈ ਮਹਾਰਾਜ ਰੱਖੇ ਤਾਂ ਸਾਡੇ ਤੇ ਸੁੱਖ ਸ਼ਾਂਤੀ ਰੱਖੇ, ਕਿਰਪਾ ਰੱਖੇ, ਵੀ ਜੇ ਕੋਈ ਸਾਡੇ ਤੇ ਮੁਸੀਬਤ ਫੇਰ ਆ ਗਈ ਅਸੀਂ ਵਰਤ ਸਕਦੇ ਹਾਂ ਆਪਦੀ ਇੱਥੇ, ਅਸੀਂ ਆਪਦੀ ਦੁੱਖ ਦੀ ਘੜੀ ਕੱਢ ਸਕਦੇ ਹਾਂ ਉਹਦੇ ਨਾਲ।
ਉਹ ਤਾਂ ਫਿਰ ਉਹ ਜਮੀ ਕੱਖੋਂ ਹੌਲਾ ਕਰਕੇ ਤੁਰ ਗਏ।
ਜਮਾਂ ਹੀ ਕਰ ਗਏ ਜੀ।
ਸੁਬਾਹ ਉੱਠਿਆ ਜੀ ਬਸ।
ਹਾਂਜੀ,
ਸੁਬਾਹ ਉੱਠਿਆ ਜੀ ਅਸੀਂ ਤਾਂ, ਤੇ ਜਦੋਂ ਪੋਤਾ ਸਾਡਾ ਉੱਠਿਆ ਜੀ, ਆਹ 12 ਕੁ ਸਾਲ ਦਾ ਹੈਗਾ, ਤੇ ਉਹ ਜਦੋਂ ਉੱਠਿਆ ਤੇ ਉਹ ਕਹਿੰਦਾ ਡੈਡੀ ਹਾਲੀ ਦੇ ਖੰਡਿਆਏ ਪਏ ਆਪਣੇ ਤਾਂ ਅਲਮਾਰੀ ਦੇ ਵਿੱਚੋਂ। ਫਿਰ ਮੇਰਾ ਲੜਕਾ ਸੇਵਕ ਸਿੰਘ ਨੇ ਜਦੋਂ ਵੇਖਿਆ ਤੇ ਇਹ ਤਾਂ ਕਹਿੰਦਾ ਬਸ ਚੋਰ ਪਾਪਾ, ਪਾਪਾ ਚਾ ਆਪਣਾ ਦਾ ਸਾਰਾ ਸਮਾਨ ਹੀ ਲੈ ਗਏ ਚੋਰ ਸਾਰਾ ਪਾਪਾ। ਮੈਂ ਇੱਥੇ ਪਿਆ ਸੀਗਾ ਜੀ। ਕਹਿੰਦਾ ਚੋਰ ਤਾਂ ਸਾਰਾ ਸਮਾਨ ਹੀ ਲੈ ਗਏ ਜੀ, ਸਾਡੇ ਤਾਂ ਉੱਥੇ ਹੀ ਸਾਣ ਮਾਰੇ ਗਏ, ਤਾਂ ਡਿੱਗੀ ਪਏ ਬਸ ਬਸ ਵੀ ਆਹੀ ਸਾਰੀ ਉਮਰ ਦੇ ਵਿੱਚ ਬਣਾਇਆ ਸੀਗਾ ਜੀ। ਮੈਂ ਕੈਂਸਰ ਦਾ ਮਰੀਜ਼ ਹਾਂ ਜੀ, ਆਹ ਵੇਖੋ ਤੁਹਾਡੇ ਸਾਹਮਣੇ। ਤੇ ਥੋੜ੍ਹੇ ਥੋੜ੍ਹੇ ਨਾਲ ਕਮਾਇਆ ਸੀਗਾ ਜੀ, ਸਾਰੀ ਉਮਰ ਲੰਘ ਗਈ ਮੇਰੀ। ਉਮਰ ਵੇਖ ਲਓ ਜੀ ਕਿੰਨੇ 70-80 ਸਾਲ ਦੀ ਹੋ ਗਈ ਆ ਜੀ। ਉਦੋਂ ਦੀ ਮੇਰੀ ਕਮਾਈ ਐਵੇਂ ਗਈ ਜੀ ਬਸ। ਮੈਂ ਰਿਟਾਇਰਮੈਂਟ MES ਚੋਂ ਹੋਇਆ ਜੀ। ਜਿਹੜੇ ਚਾਰ ਪੈਸੇ ਮਿਲੇ ਸੀ ਬਸ ਕੁਛ ਉਹਦਾ ਕਰਾ ਲਿਆ ਸੀਗਾ ਸਿਉਣਾ ਜੀ, ਕੁਛ ਆਹ ਘਰ ਪਾ ਲਿਆ ਸੀਗਾ ਜੀ। ਤੇ ਹੁਣ ਤਾਂ ਅਸੀਂ ਜਮ੍ਹਾਂ ਕੋਲੇ ਸਾਡੇ ਕੁਛ ਨਹੀਂ ਰਿਹਾ ਜੀ।
ਸਾਰਾ ਸਾਰਾ ਕੁਝ ਹੀ ਲੈ ਗਏ।
ਸਾਰਾ ਕੁਛ ਹੀ ਲੈ ਗਏ, ਛੱਡੇ ਨਹੀਂ ਜੀ ਕੁਛ ਜੀ। ਬਸ ਆਹ ਭਾਂਡੇ ਭੁੰਡੇ ਪਏ ਆ, ਬਸ ਸਿਲੰਡਰ ਪਏ ਆ। ਜਿਹੜਾ ਸਿਉਣਾ ਸੀਗਾ 80-90 ਹਜ਼ਾਰ ਰੁਪਈਆ ਸੀਗਾ, ਉਹ ਲੈ ਗਏ ਜੀ ਬਸ। ਕੁਛ ਨਹੀਂ ਰਿਹਾ ਸਾਡੇ ਕੋਲ ਤਾਂ, ਹੁਣ ਸਬਜ਼ੀ ਲਿਆਉਣ ਨੂੰ ਵੀ ਪੈਸਾ ਹੈ ਨਹੀਂ ਜੀ। ਲਓ।
ਕੀ ਕਰੀਏ ਅਸੀਂ ਜੀ?
ਪੁਲਿਸ ਕੱਲ ਆਈ ਤਾਂ ਪੁਲਿਸ ਨੇ ਕੋਈ ਧਰਵਾਸਾ ਤੁਹਾਨੂੰ ਦਿੱਤਾ ਜਾਂ ਤੁਸੀਂ ਕੋਈ ਦੱਸਿਆ ਹੋਵੇ ਕਿ ਸਾਨੂੰ ਸ਼ੱਕ ਆ ਕਿਸੇ ਤੇ, ਸ਼ੱਕੀਅਤ ਹੈ ਕਿਸੇ ਤੇ, ਸ਼ੱਕ ਕੋਈ ਹੈ ਕਿ ਕਿਸੇ ਨੇ ਸੂਹ ਦੇ ਨਾਲ ਕੰਮ ਕੀਤਾ ਹੋ ਸਕਦਾ ਹੈ?
ਸ਼ੱਕ ਜੀ ਸਾਨੂੰ ਇਹੀ ਹੈ, ਜਿਨ੍ਹਾਂ ਨੇ ਸਾਡੇ ਹੁਣ ਪਹਿਲਾਂ ਗੁਆਂਢ 'ਚ ਚੋਰੀ ਕਰ ਲਈ, ਉਹੀ ਬੰਦੇ ਆ ਸਾਵੇਂ, ਉਸੇ ਤਰ੍ਹਾਂ ਹੀ ਉਹਨਾਂ ਦਾ ਹੱਥ ਹੈ, ਉਸੇ ਤਰ੍ਹਾਂ ਹੀ ਉਹ ਨੀਚੀ ਜਗ੍ਹਾ ਦੇ ਵਿੱਚ ਦੀ ਲੰਘੇ ਹੈ ਕੱਟ ਵੱਢ ਕੇ, ਉਹੀ ਬੰਦੇ ਆ ਨੰਗੇ ਪੈਰਾਂ ਪੈੜਾਂ ਉਹਦੀਆਂ, ਸਾਵੇਂ ਬੰਦੇ ਉਹੀ ਹੈ ਜੀ।
ਅੱਛਾ, ਇਦੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਹੋਈ ਜਿਹੜੀ ਪਿਛਲੀ ਚੋਰੀ ਦੀ?
ਉਹ ਜੀ 8 ਦਿਨ ਹੀ ਮਸਾਂ ਹੋਇਆ, ਹਫਤਾ ਹੀ ਹੋਇਆ ਜੀ। ਹਾਂ, ਤੇ ਬਸ ਮੂਹਰੇ ਸ਼ੁੱਕਰਵਾਰ ਆ ਗਿਆ ਜੀ, 13 ਤਰੀਕ ਦੀ ਰਾਤ ਹੈ, 14 ਤਰੀਕ ਦਾ ਦਿਨ ਚੜ੍ਹਦਾ, ਅਸੀਂ ਸਵੇਰੇ ਉੱਠ ਕੇ ਦੇਖਿਆ ਵੀ ਆਹ ਕੀ ਬਣਿਆ ਪਿਆ।
ਭਾਈ ਜਿਵੇਂ ਤੁਹਾਡੀ ਵੀ ਦੁਕਾਨ ਇੱਥੇ ਆ, ਤੁਹਾਨੂੰ ਲੱਗਿਆ ਇਹਨਾਂ ਦਿਨਾਂ ਦੇ ਵਿੱਚ ਵੀ ਕੋਈ ਯਾਰ ਰੇਕੀ ਕਰਦਾ ਜਾਂ ਕੋਈ ਸਾਡੇ ਘਰ ਵੱਲ ਦੇਖ?
ਸਾਹਮਣੇ ਮੇਰੀ ਦੁਕਾਨ ਹੈ ਜੀ, ਡੇਰਾ ਰੂਮੀ ਵਾਲਿਆਂ ਦੀ ਦੁਕਾਨਾਂ 'ਚ। ਇੱਥੇ ਮੈਂ ਅੱਗੇ ਮੇਰੇ ਕੋਲੇ ਆ ਜਿਹੜੀ ਮੈਂ ਤੁਹਾਨੂੰ ਫੋਟੋ ਦਿਖਾਈ ਸੀ ਜੀ, ਗਿਆਨੀ ਆ ਜੀ, ਉਹ ਮੇਰੇ ਕੋਲੇ ਖੜ ਕੇ ਜਾਂਦਾ ਜੀ। ਉਹ ਘੱਟੋ ਘੱਟ 5-10 ਮਿੰਟ ਖੜਦਾ। ਉਹ ਫਿਰ ਮੰਮੀ ਵੀ ਮੈਨੂੰ ਦੱਸਦੇ ਵੀ ਇੱਥੋਂ ਬਾਹਰ ਮੂਹਰ ਦੀ ਆਪਣੇ ਲੰਘਿਆ ਇੱਕ ਦੋ ਵਾਰੀ ਬੰਦਾ। ਹਾਂ, ਉਸ ਤੋਂ ਬਾਅਦ ਸਾਡੇ ਮਤਲਬ ਕਿ 4-5 ਦਿਨਾਂ ਬਾਅਦ ਹੀ, 2-3 ਦਿਨਾਂ ਬਾਅਦ ਹੀ ਇਹ ਸਾਡੇ ਕੰਮ ਹੁੰਦਾ ਜੀ। ਉਸ ਤੋਂ ਬਾਅਦ
ਜਿੰਨਾ ਕੁ ਕੋਲੇ ਸੀਗਾ ਸਰਮਾਇਆ ਸਾਰਾ ਹੀ?
ਸਾਰਾ ਸਾਰਾ ਅਸੀਂ ਤਾਂ ਬਰਬਾਦ ਹੀ ਹੋ ਗਏ ਜੀ, ਸਾਰਾ ਕੁਝ ਲੁੱਟ ਕੇ ਲੈ ਗਏ ਸਾਡੇ ਘਰ ਦਾ। ਨਾ ਜੀ।
ਪੁਲਿਸ ਦੇ ਵੱਲੋਂ ਕੋਈ ਧਰਵਾਸਾ ਦਿੱਤਾ ਗਿਆ?
ਪੁਲਿਸ ਵੱਲੋਂ ਕਾਰਵਾਈ ਕਹਿੰਦੇ ਕਰ ਰਹੇ ਆ ਤੁਹਾਡੀ। ਕੱਲ ਗਏ ਸੀਗੇ ਥਾਣੇ 'ਚ, ਕੈਂਟ 'ਚ ਜੀ, ਉਹਨਾਂ ਨੇ ਦਰਖਾਸਤ ਲਿਖ ਲਈ ਸੀ ਸਾਡੀ। ਅੱਜ ਜਾਣਾ ਸੀ, SHO ਨੂੰ ਮਿਲਣਾ ਸੀਗਾ ਜੀ ਅਸੀਂ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਜੀ, ਅਸੀਂ ਇਨਸਾਫ ਮੰਗਦੇ ਹਾਂ ਵੀ ਸਾਡਾ ਜੋ ਸਮਾਨ ਲੁੱਟ ਖੋਹ ਹੋਈ ਹੈ ਜੀ, ਉਹ ਸਾਨੂੰ ਵਾਪਸ ਕਰੇ। ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ।
ਤੇ ਚੋਰਾਂ ਤੇ ਵੀ ਕਾਰਵਾਈ ਹੋਵੇ ਤੇ ਜੋ 10 ਦਿਨਾਂ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਹੀ।
ਹਾਂ, ਪਿੰਡ 'ਚ ਵੀ ਬਹੁਤ ਚੋਰੀਆਂ ਹੋ ਗਈਆਂ ਜੀ, ਉਹਨਾਂ ਦਾ ਵੀ ਨਿਕਲੂਗਾ ਕੋਈ ਨਾ ਕੋਈ ਉੱਗ ਸੁੱਗ, ਉਹਨਾਂ ਦੀ ਵੀ ਨਿਕਲੂਗੀ। ਸਾਡੀ ਫੜੀ ਜਾਂਦੀ ਹੈ ਤਾਂ ਉਹਨਾਂ ਦਾ ਵੀ ਕੋਈ ਨਾ ਕੋਈ ਨਿਕਲੂਗੀ ਨਾ।
ਉਹਨਾਂ ਦੀ ਤਾਂ ਜੀ ਨਿਕਲ ਚੁੱਕੀ, ਦੇਤੀ ਉਹਨਾਂ ਦੀ ਤਾਂ ਜੀ। ਸਾਡਾ ਹੁਣ ਆ ਸਾਡੇ ਤੇ ਵਾਰਦਾਤ ਕਰ ਗਏ ਜੀ। ਹੁਣ ਇਹ ਸਾਡਾ ਹੁਣ ਅਸੀਂ ਇਹੀ ਸਾਡੇ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਭਾਈ ਸਾਡਾ ਇਹ ਚੀਜ਼ ਕਢਾ ਦੇਣਾ।
ਸਾਡਾ ਸਰ ਨੁਕਸਾਨ ਬਹੁਤ ਜ਼ਿਆਦਾ ਹੋਇਆ ਨਾ, ਸਾਡਾ ਨੁਕਸਾਨ ਸਰ ਬਹੁਤ ਜ਼ਿਆਦਾ ਹੋਇਆ ਨਾ।
ਸਾਨੂੰ ਸਾਡਾ ਨੁਕਸਾਨ ਮਿਲ ਜੇ।
10 ਤੋਲੇ ਸੋਨੇ ਦੇ ਜੀ, 80-90 ਹਜ਼ਾਰ ਰੁਪਇਆ ਚੱਕਿਆ ਗਿਆ ਜੀ ਸਾਡਾ ਅਲਮਾਰੀ ਚੋਂ। ਉਹ ਤੁਸੀਂ ਜਾ ਕੇ ਤਸਵੀਰਾਂ ਦੇਖ ਸਕਦੇ ਹੋ ਅਲਮਾਰੀ ਦੀਆਂ ਜੀ, ਕੀ ਹਾਲ ਕਰਿਆ ਪਿਆ ਜੀ ਉਹਨਾਂ ਦਾ। ਪਿੱਛੇ ਦੀ ਚੋਰ ਆਇਆ, ਪਿੱਛੇ ਦੀ ਆ ਕੇ ਉਹ ਆਪਣਾ ਵਿੰਡੋ ਦੀਆਂ ਅੰਗਲੈਰਨਾਂ ਕੱਟੀਆਂ ਉਹਨਾਂ ਨੇ ਕਟਰ ਨਾਲ, ਪਤਾ ਨਹੀਂ ਕੀ ਤੇਜ਼ ਹਥਿਆਰ ਨਾਲ ਕੱਟ ਕੇ ਅੰਦਰ ਵੜੇ ਆ ਜੀ। ਉਹ ਅੰਦਰੋਂ ਵੜ ਕੇ ਸਾਰਾ ਕੁਛ ਅਲਮਾਰੀ ਚੋਂ ਜੋ ਵੀ ਸਾਡੀ ਅੱਜ ਤੱਕ ਕਮਾਈ ਵੀ ਸੀਗੀ, ਪੈਸਾ ਤੇ ਆਪਣਾ ਸੋਨਾ ਜੀ, ਉਹ ਸਾਰਾ ਕੁਝ ਲੈ ਗਏ ਚੱਕ ਕੇ।
ਸਾਰਾ ਦਾ ਸਾਰਾ ਸਰਮਾਇਆ ਉੱਥੇ ਹੀ ਪਿਆ?
ਸਾਰਾ ਕੁਛ ਉੱਥੇ ਹੀ ਪਿਆ ਸੀਗਾ ਜੀ।
ਪਿੱਛੇ ਤੋਂ ਤਾਰਾਂ ਤੂਰਾਂ ਕੱਟ ਕੇ ਵੜੇ ਆ ਜੀ। ਉਹ ਤਾਰਾਂ ਨਾ ਆਪਣਾ ਪਰੇ ਜ਼ਿਮੀਂਦਾਰਾਂ ਦਾ ਵਾਹਣ ਲੱਗਦਾ ਜੀ, ਉੱਥੇ ਤਾਰਾਂ ਲੱਗੀਆਂ ਹੋਈਆਂ ਜੀ ਤਾਰਾਂ। ਉਹ ਤਾਰਾਂ ਕੱਟ ਕੱਟ ਕੇ ਤੇ ਰਸਤਾ ਬਣਾ ਲਿਆ ਵੀ ਜਦੋਂ ਅਸੀਂ ਘਰੋਂ ਭੱਜਾਂਗੇ ਸਾਨੂੰ ਡਿੱਕਾ ਕੋਈ ਨਾ ਲੱਗੇ। ਤੇ ਉਹ ਤਾਰਾਂ ਕੱਟ ਕੱਟ ਕੇ, ਕੰਡੇ ਵਾਲੀ ਤਾਰ ਹੁੰਦੀ ਆ, ਫਿਰ ਉਹ ਵੜਿਆ ਜੀ, ਰਸਤਾ ਉਹ ਖੁੱਲ੍ਹਾ ਪਿਆ ਜੀ। ਤਾਰਾਂ ਵੱਢੀਆਂ ਪਈਆਂ ਜੀ ਉੱਥੇ।
ਹਾਂ ਜੀ, ਤਾਰਾਂ।
ਤਾਂ ਫਿਰ ਹੁਣ ਕੀ ਲੱਗਦਾ ਵੀ ਐਸੇ ਹਾਲਾਤ ਆ ਗਏ ਵੀ ਹੁਣ ਬੰਦਾ ਆਪਦੇ ਘਰ ਦੇ ਵਿੱਚ ਵੀ ਸੇਫ ਨਹੀਂ, ਘਰ ਦੇ ਵਿੱਚ ਵੀ ਹੈ ਨਹੀਂਗਾ ਸੇਫ ਆਪਦੇ ਘਰ ਦੇ ਵਿੱਚ ਵੀ, ਹੁਣ ਆਹ ਲੱਗਦਾ ਵੀ ਇਹੋ ਜਿਹੇ ਹਾਲਾਤ ਹੋ ਗਏ ਹੁਣ?
ਹਾਂਜੀ, ਆਈਂ ਤੇ ਬਸ ਡਰ ਲੱਗਦਾ ਹੁਣ, ਆਪ ਨੂੰ ਵੀ ਡਰ ਲੱਗਦਾ ਵੀ ਕੀ ਪਤਾ ਹੈ ਜੇ ਕੋਈ ਅਸੀਂ ਕਿਸੇ ਦਾ ਸਿੱਧਾ ਹੀ ਨਾ ਧਰਦੇ ਆਂ ਵੀ ਕੋਈ ਸਾਡੇ ਕੋਈ ਹੋਰ ਨਿਸ਼ਕਾਨ ਨਾ ਕਰਦੇ। ਇੱਕ ਬੇਟਾ ਹੈ, ਇੱਕ ਪੋਤਾ ਹੈ, ਵੀ ਬੰਦੇ ਉਹੀ ਹੈ ਜੀ ਛਾਵੇਂ ਜਿਨ੍ਹਾਂ ਨੇ 2-4 ਦਿਨ ਪਹਿਲਾਂ ਇੱਥੇ ਕਰੀ ਹੈ ਚੋਰੀ, ਉਹੀ ਬੰਦੇ ਆ, ਹੋਰ ਕੋਈ ਬੰਦੇ ਨਹੀਂ।
ਤਾਂ ਬੇਖੌਫ ਵੀ ਕੀ ਪਤਾ ਕਿੰਨੇ ਹੁੰਦੇ, ਜੇ ਕੋਈ ਜਾਗ ਜਾਂਦਾ ਹੋ ਸਕਦਾ ਸੱਟ ਫੇਟ ਵੀ ਮਾਰ ਜਾਂਦੇ।
ਤੇ ਉਹੀ ਤਾਂ ਜੀ ਕਹਿੰਦੇ ਆ ਵੀ ਜੇ ਹੁਣ ਮੇਰਾ ਬੇਟਾ ਹੀ ਜਾਗ ਪੈਂਦਾ ਇਕੱਲਾ, ਇਹ ਤਾਂ ਕੁਛ ਕਰ ਹੀ ਨਹੀਂ ਸਕਦੇ ਤੇ ਵੀ ਸੱਟ ਫੇਟ ਮਾਰ ਜਾਂਦੇ। ਖਬਰਾਂ ਕੋਈ ਸਾਡੀ ਇਦੋਂ ਗੱਲੋਂ ਕਿਸਮਤ ਚੰਗੀ ਸੀ, ਚੱਲ ਉਹ ਲੈ ਗਏ ਤੇ ਬੇਟਾ ਉੱਠਿਆ ਨਹੀਂ, ਚਲੋ ਵੀ ਜੇ ਕੀ ਪਤਾ ਕੀ ਕਰਕੇ ਜਾਂਦੇ ਸਾਨੂੰ। ਹੈਂ, ਅਸੀਂ ਇਹ ਕਹਿੰਦੇ ਆ ਵੀ ਚਲੋ ਸਾਡਾ ਬੱਚੇ ਦੇ ਨਹੀਂ ਕੋਈ ਸੱਟ ਫੇਟ ਹੋਈ ਹੈ, ਸਾਨੂੰ ਨਹੀਂ ਪਤਾ ਲੱਗਿਆ। ਇਹ ਸਾਡੀ ਇਹੀ ਬਸ ਬੇਨਤੀ ਹੈ ਵੀ ਸਾਡਾ ਇਨਸਾਫ ਮਿਲ ਜੇ ਸਾਨੂੰ, ਸਾਡੀ ਚੀਜ਼ ਵਾਪਸ ਮਿਲ ਜੇ।
ਅੱਛਾ, ਪਰਿਵਾਰ ਦਾ ਗੁਜ਼ਾਰਾ ਹੁਣ ਫਿਰ ਉਹ ਗੁਜ਼ਾਰਾ ਕਿੱਥੋਂ ਚੱਲਦਾ, ਕੀ ਕੰਮ ਕਾਰ ਆ ਪਰਿਵਾਰ ਦਾ?
ਗੁਜ਼ਾਰਾ ਜੀ ਹੁਣ ਬੇਟਾ ਕੰਮ ਕਰਦਾ ਹੈਗਾ, ਉਹਦਾ ਬਿਜਲੀ ਦਾ ਕੰਮ ਕਰੀ ਜਾਂਦਾ।
ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਜੀ ਪਿੰਡ 'ਚ ਹੀ, ਲੋਕਲੀ ਇੱਥੇ ਪਿੰਡ ਭੁੱਚੋ ਕਲਾਂ। ਤੇ ਪਾਪਾ ਜੀ ਪਹਿਲਾਂ MES 'ਚ ਸੀਗੇ ਜੀ, ਕੈਂਟ 'ਚ ਇੱਥੇ ਛਾਉਣੀ 'ਚ ਜੀ, ਇਹ ਰਿਟਾਇਰ ਹੋ ਗਏ ਜੀ।
ਗੁਜ਼ਾਰਾ ਉਦੋਂ ਹੀ ਚੱਲਦਾ?
ਹਾਂ, ਗੁਜ਼ਾਰਾ ਉਸ 'ਤੇ ਚੱਲਦਾ ਜੀ। ਮਾੜਾ ਮੋਟਾ ਸਾਡਾ ਕੰਮ ਆ ਜੀ ਜਿਸ ਹਿਸਾਬ ਨਾਲ, ਉਹ ਮਾੜਾ ਮੋਟਾ ਮੇਰਾ ਹੁੰਦਾ ਜੀ ਬਸ।
4000 ਦੀ ਮੇਰੀ ਦਵਾਈ ਆਉਂਦੀ ਆ ਜੀ, ਆ ਮੈਨੂੰ ਸ਼ੂਗਰ ਮੈਨੂੰ ਆ ਜੀ, ਕੈਂਸਰ ਦੀ ਦਵਾਈ ਮੈਂ ਲੈਂਦਾ ਜੀ, ਟੈਨਸ਼ਨ ਮੇਰੇ ਮਨ ਤੇ ਰਹਿੰਦੀ ਆ ਜੀ, ਆਹ ਹੋਰ ਵੱਧ ਗਈ ਟੈਨਸ਼ਨ ਜੀ, ਮੈਂ ਤਾਂ ਕਮਲਾ ਹੋਇਆ ਪਿਆ, ਮੈਂ ਕੀ ਕਰਾਂ, ਮੈਂ ਤਾਂ ਕਮਲਾ ਹੋਇਆ ਪਿਆ।
ਜਿਹੜੇ ਇਹ ਚੋਰ ਚੋਰੀ ਕਰਦੇ ਆ ਸਾਰੇ ਨਸ਼ੇ ਵਾਲੇ ਆ। ਇਹ ਚੋਰੀਆਂ ਕਰਕੇ ਘਰਾਂ 'ਚੋਂ ਮੁੜ ਕੇ ਨਸ਼ਾ ਖਰੀਦਦੇ ਆ ਜਾਂ ਨਸ਼ੇ ਦੇ ਪੁਲਿਸ ਕੁਛ ਕਰਦੀ ਨਹੀਂ, ਨਸ਼ੇ ਵਾਲਿਆਂ ਤੋਂ ਡਰਦੀ ਆ ਪੁਲਿਸ ਵੀ ਇਹ ਜੇ ਸਾਡੇ ਕੋਈ ਮਰ ਗਿਆ ਕਿ ਸਾਡੇ ਗਲ ਪੈਣਗੇ, ਇਸ ਕਰਕੇ ਪੁਲਿਸ ਕੁਛ ਨਹੀਂ ਕਰ ਰਹੀ ਇਸ ਮਸਲਿਆਂ 'ਚ। ਅਸੀਂ ਪਿੰਡ 'ਚ ਕਮੇਟੀ ਵੀ ਬਣਾਈ ਸੀ, ਜੇ ਆਪਾਂ ਪਿੰਡ 'ਚ ਅਨਾਉਂਸਮੈਂਟ ਕਰੀਏ ਵੀ ਭਾਈ ਆਜੋ ਕਮੇਟੀ ਦੁਬਾਰੇ ਕਰ ਲਈਏ ਵੀ ਚੋਰੀਆਂ ਹੁੰਦੀਆਂ, ਪਿੰਡ ਵੀ ਨਹੀਂ ਇਸ ਵਿਸ਼ੇ 'ਤੇ ਸਾਥ ਦਿੰਦਾ। ਜਦੋਂ ਕੋਈ ਚੋਰੀ ਹੁੰਦੀ ਆ ਉਦੋਂ ਇਹ ਕਹਿੰਦਾ ਵੀ ਹਾਂ ਆਪਾਂ ਆਹ ਚੀਜ਼ ਕਰਦੇ ਹਾਂ, ਉਹ ਤੋਂ ਬਾਅਦ ਪਿੰਡ ਵੀ ਚੁੱਪ ਕਰ ਜਾਂਦਾ। ਜਿਹਦੇ ਚੋਰੀ ਹੁੰਦੀ ਆ ਉਸ ਨੂੰ ਪਤਾ ਲੱਗਦਾ ਵੀ ਮੇਰੇ ਚੋਰੀ ਹੋਈ ਆ।
ਜਦੋਂ ਪਹਿਲਾਂ ਕਮੇਟੀ ਬਣੀ ਸੀ ਉਦੋਂ ਇਹ ਹਾਲਾਤ ਸੁਧਰੇ ਸੀ ਜਾਂ ਚੋਰੀਆਂ ਵਾਲੇ ਜਾਂ ਨਸ਼ੇ ਵਾਲੇ?
ਬਹੁਤ ਜ਼ਿਆਦਾ। ਜਦੋਂ ਕਮੇਟੀ ਪਿੰਡ 'ਚ ਬਣੀ ਸੀ ਉਸ ਤੋਂ ਬਾਅਦ ਕੋਈ ਚੋਰੀ ਵੀ ਨਹੀਂ ਸੀ ਹੋਈ ਪਿੰਡ 'ਚ, ਨਾ ਕੋਈ ਨਸ਼ਾ ਵਿਕਦਾ ਸੀ, ਸਾਰਾ ਕਿਨਾਂ ਬੰਦ ਹੋ ਗਿਆ ਸੀ। ਹੁਣ ਜੋ ਕਮੇਟੀ ਖਤਮ ਹੋ ਗਈ ਹੈ ਉਸ ਤੋਂ ਬਾਅਦ ਫਿਰ ਇਹਨਾਂ ਨੇ ਚੋਰਾਂ ਨੇ ਉਹੀ ਕੰਮ ਚੱਕ ਲਿਆ। ਵਿੱਚ ਇਹ ਪਾੜ ਪਾਉਣ ਲੱਗ ਜਾਂਦਾ ਵੀ ਇਹ ਜ਼ਿਮੀਂਦਾਰਾਂ ਨੂੰ ਨਹੀਂ ਕੁੱਟਦੇ, ਐਸਸੀ ਨੂੰ ਕੁੱਟਦੇ, ਐਂ ਕਰਦੇ ਆ।
ਜਦੋਂ ਹੁਣ ਪੁਲਿਸ
ਵਿੱਚ ਪਾੜ ਪਾਉਣ ਵਾਲੇ ਵੀ ਆਪਣੇ ਹੁੰਦੇ ਆ ਭਰਾ ਵਿੱਚ।
ਜਦੋਂ ਇਸ ਮਾਮਲੇ 'ਚ ਪੁਲਿਸ ਕੋਲੇ ਜਾਂਦੇ ਹੋ, ਗੱਲਬਾਤ ਕਰਦੇ ਹੋ, ਪੁਲਿਸ ਕੀ ਕਹਿੰਦੀ ਹੈ ਫਿਰ?
ਪੁਲਿਸ ਕੁਛ ਨਹੀਂ ਕਹਿੰਦੀ, ਪੁਲਿਸ ਤਾਂ ਕਹਿੰਦੀ ਆ ਤੁਸੀਂ ਬੰਦਾ ਦੱਸੋ ਕਿਹੜਾ ਸੀ, ਉਹ ਬੰਦਾ ਫੜ ਲੈਂਦੇ। ਪੁਲਿਸ ਆਪ ਕੁਛ ਨਹੀਂ ਕਰ ਰਹੀ ਨਾ।
ਆਪ ਕੁਛ ਨਹੀਂ ਕਰਦੇ। ਤੁਸੀਂ ਹੁਣ ਕੀ ਮੰਗ ਰੱਖਦੇ ਹੋ ਪਿੰਡ ਦੇ ਵੱਲੋਂ?
ਅਸੀਂ ਤਾਂ ਇਹ ਮੰਗ ਰੱਖਦੇ ਹਾਂ ਵੀ ਪੁਲਿਸ ਰਾਤ ਨੂੰ ਗੇੜਾ ਮਾਰੇ, ਵੀ ਪਿੰਡਾਂ ਦੇ ਵਿੱਚ ਚੋਰੀਆਂ ਸ਼ਰੇਆਮ ਹੋਣ ਲੱਗ ਗਈਆਂ। ਜੇ ਆਹੀ ਹਾਲਾਤ ਰਹੇ ਤਾਂ ਘਰ ਘਰ ਹੀ ਹੈ। ਅੱਜ ਤਾਂ ਚੱਲ ਇਹ ਗਰੀਬ ਪਰਿਵਾਰ ਹੈ, ਕੱਲ੍ਹ ਨੂੰ ਚੰਗੇ ਪਰਿਵਾਰਾਂ ਦੇ ਵੀ ਚੋਰੀਆਂ ਹੋਣਗੀਆਂ, ਚੰਗੇ ਪਰਿਵਾਰਾਂ ਦੇ ਵੀ ਚੋਰੀਆਂ ਹੁੰਦੀਆਂ ਗੀਆਂ।
ਬਿਲਕੁਲ।
ਹਾਂ।
ਇਹ ਹਾਲਾਤ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਇਹੋ ਹਾਲਾਤ ਨੇ।
ਨਸ਼ੇ ਦੇ ਕਾਰਨ ਹਾਲਾਂਕਿ ਸਰਕਾਰ ਜਿਹੜਾ ਹੈਗਾ ਬੜਾ ਕੁਝ ਕਹਿੰਦੀ ਆ ਨਸ਼ੇ ਨੂੰ ਲੈ ਕੇ ਕਿ ਨਸ਼ਾ ਖਤਮ ਕਰਤਾ, ਨਸ਼ਾ ਇਹ ਕਰਤਾ, ਪਰ ਅਸਲ ਹਾਲਾਤ ਜਿਹੜੇ ਇੱਕ ਧਰਾਤਲ ਦੇ ਗਰਾਊਂਡ ਦੇ ਹਾਲਾਤ ਨੇ ਉਹ ਇਹ ਨੇ। ਪਰਿਵਾਰ ਕੋਈ ਬਹੁਤਾ ਧਨਾੜ ਵੀ ਨਹੀਂ ਹੈ, ਗੁਜ਼ਾਰਾ ਜਿਹੜਾ ਹੈਗਾ ਕਰਦੇ ਨੇ ਤੇ ਆਪਣੀ ਹੁਣ ਤੱਕ ਦੀ ਜਿੰਨੀ ਵੀ ਕਮਾਈ ਸੀ ਉਹ ਪਈ ਸੀ। ਤਾਂ ਚੋਰ ਆਉਂਦੇ ਨੇ ਬੇਖੌਫ, ਇੰਨੇ ਕੁ ਬੇਖੌਫ ਹੁੰਦੇ ਨੇ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਪਿਆ ਆ ਕੋਈ ਨਹੀਂ ਪਿਆ, ਤੇ ਲੈ ਕੇ ਜਿਹੜੇ ਹੈਗੇ ਆ ਸਭ ਕੁਝ ਲੈ ਕੇ ਉਹ ਚਲੇ ਜਾਂਦੇ ਨੇ। ਵੱਡੇ ਸਵਾਲ ਚਿੰਨ੍ਹ ਪੁਲਿਸ ਪ੍ਰਸ਼ਾਸਨ ਤੇ ਵੀ ਨੇ ਕਿ ਇਸ ਪਿੰਡ ਦੇ ਵਿੱਚ ਪਿਛਲੇ ਜੇ ਦਿਨਾਂ ਦੀ ਗੱਲ ਕਰਾਂ ਤਾਂ ਪਿਛਲਿਆਂ ਦਿਨਾਂ ਦੇ ਵਿੱਚ 3 ਚੋਰੀਆਂ ਹੋਈਆਂ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਾਧਾ ਵੀ ਹੋਊਗਾ ਜੇ ਪੁਲਿਸ ਦੇ ਵੱਲੋਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈਗਾ ਕੋਈ ਸਟੈਪ ਉਹ ਨਹੀਂ ਚੁੱਕਿਆ ਜਾਂਦਾ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।